ਗੱਲਬਾਤ ਆ, ਉਹ ਆ ਕੂੜੇਦਾਨ ਤੇ। ਕਿਹਦੇ ਤੇ ਆ? ਕੂੜੇਦਾਨ ਤੇ। ਕੂੜਾਦਾਨ। ਆਪਾਂ ਕੋਈ ਵੀ ਪ੍ਰਕਾਰ ਦਾ ਕੂੜਾ ਹੋਵੇ, ਚਾਹੇ ਉਹ ਘਰ 'ਚ ਹੋਵੇ, ਚਾਹੇ ਸਕੂਲ 'ਚ ਹੋਵੇ, ਆਪਾਂ ਕਿਹਦੇ ਵਿੱਚ ਸੁੱਟਣਾ ਵਾ? ਕੂੜੇਦਾਨ ਦੇ ਵਿੱਚ। ਜਿਵੇਂ ਕਿ ਤੁਹਾਡੀ ਕਲਾਸ ਦੇ ਵਿੱਚ ਹੀ ਆ, ਵੇਖੋ ਆਪਣੇ ਕੋਲੇ ਕੂੜਾਦਾਨ ਹੈਗਾ ਨਾ। ਜਦੋਂ ਤੁਸੀਂ ਪੈਨਸਲ ਸ਼ਾਰਪ ਕਰਦੇ ਜੇ ਜਾਂ ਕੋਈ ਪੇਜ ਫਟ ਜਾਂਦਾ ਜਾਂ ਕੋਈ ਵੀ ਪ੍ਰਕਾਰ ਦਾ ਕੂੜਾ ਆਪਾਂ ਨੂੰ ਨਜ਼ਰ ਆਉਂਦਾ ਵਾ, ਤੇ ਆਪਾਂ ਆਂਟੀ ਨੂੰ ਕਹਿਣਾ ਵਾ ਕੂੜਾ ਕੂੜੇਦਾਨ 'ਚ ਪਾਉਣਾ ਹੈ, ਠੀਕ ਹੈ? ਹੁਣ ਆਪਣੀ ਅੱਜ ਦੀ ਜਿਹੜੀ ਗਤੀਵਿਧੀ ਆ, ਉਹ ਆ ਬੁਝਾਰਤਾਂ। ਕੀ ਆ? ਬੁਝਾਰਤਾਂ। ਆਪਾਂ ਅੱਗੇ ਤੁਹਾਨੂੰ ਸਿਖਾਈਆਂ ਸੀ ਨਾ? ਹਾਂਜੀ। ਉਹਨਾਂ ਬੁਝਾਰਤਾਂ ਦੇ ਵਿੱਚੋਂ ਮੈਂ ਤੁਹਾਨੂੰ ਬੁਝਾਰਤਾਂ ਪੁੱਛੂੰਗਾ ਤੇ ਤੁਸੀਂ ਉਹਨਾਂ ਬੁਝਾਰਤਾਂ ਦੇ ਉੱਤਰ ਦੇਣੇ ਆ। ਹਾਂਜੀ। ਠੀਕ ਆ? ਹਾਂਜੀ। ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖ ਉਹਦੀ ਵਿੱਚੋਂ ਵਗਦਾ ਪਾਣੀ। ਕੀ ਸੀਗਾ? ਮੋਮਬੱਤੀ। Very good. ਸਾਉਣ ਭਾਦੋਂ ਇੱਕੋ ਰੁੱਤ, ਦੋ ਕੁੜੀਆਂ ਦੀ ਇੱਕ ਗੁੱਤ। ਆਪਾਂ ਸਾਉਣ ਭਾਦੋਂ ਦੇ ਵਿੱਚ ਕੁੜੀਆਂ ਪੀਂਘ ਪਾਉਂਦੀਆਂ ਨਾ, ਤਾਰ ਦੇ ਨਾਲ ਦੋ ਰੱਸੇ ਲਮਕਦੇ ਥੱਲੇ ਨੂੰ, ਹੈ ਨਾ, ਗੁੱਤਾਂ ਵਰਗੇ। ਦੋ ਕੁੜੀਆਂ ਦੀ ਇੱਕ ਗੁੱਤ। ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ। ਹਾਂ, ਆਪਾਂ ਵੇਖੋ ਟੈਲੀਫੋਨ ਲਾਉਣੇ ਆ ਆਪਣੇ ਦੂਰ ਦਰਾਡੇ ਰਿਸ਼ਤੇਦਾਰਾਂ ਨੂੰ, ਤੁਹਾਡੇ ਤੋਂ ਦੂਰ ਰਹਿੰਦੇ, ਫਿਰ ਵੀ ਆਪਣੀ ਗੱਲਬਾਤ ਉਹਨਾਂ ਦੇ ਨਾਲ ਫੋਨ ਤੇ। ਹਾਂ। ਨਿੱਕੀ ਜਿਹੀ ਹੱਟੀ, ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਹਾਂ, ਜੀਭ, ਆਪਣੀ ਜੀਭ। ਥੜੇ ਉੱਤੇ ਥੜਾ, ਉੱਤੇ ਲਾਲ ਕਬੂਤਰ ਖੜਾ। ਦੀਵਾ, ਵੈਰੀ ਗੁੱਡ। ਤੂੰ ਚੱਲ ਮੈਂ ਆਇਆ। ਦਰਵਾਜ਼ਾ, ਵੈਰੀ ਗੁੱਡ। 12 ਗਲਾਸ, ਤਿੰਨ ਚਮਚੇ। ਘੜੀ, ਵੈਰੀ ਗੁੱਡ। ਘੜੀ ਦੇ ਵਿੱਚ 1 ਤੋਂ 12 ਤੱਕ ਆਪਣੀ ਗਿਣਤੀ ਲਿਖੀ ਹੁੰਦੀ ਹੈ ਤੇ ਵਿੱਚ ਤਿੰਨ ਸੂਈਆਂ ਹੁੰਦੀਆਂ, ਠੀਕ ਹੈ? ਚਿੱਟੀ ਹੱਡੀ ਧਰਤੀ 'ਚ ਗੱਡੀ। ਮੂਲੀ। ਹਾਂ, ਮੂਲੀ ਜਿਹੜੀ ਉਹ ਧਰਤੀ ਦੇ ਥੱਲੇ ਹੁੰਦੀ ਹੈ, ਚਿੱਟੇ ਰੰਗ ਦੀ ਹੁੰਦੀ ਹੈ ਤੇ ਚਿੱਟੀ ਹੱਡੀ ਧਰਤੀ 'ਚ। Very good. ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ। ਵੈਰੀ ਗੁੱਡ। ਤੁਸੀਂ ਬੁੱਝ ਲਈ, ਇਹਦਾ ਮਤਲਬ ਤੁਸੀਂ ਸਾਰੇ ਸਿਆਣੇ ਆ ਨਾ? Very good. ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਸੋ ਇਹ ਆ ਸੀ ਆਪਣੀਆਂ ਅੱਜ ਦੀਆਂ ਬੁਝਾਰਤਾਂ, ਠੀਕ ਆ? ਘਰੇ ਜਾ ਕੇ ਤੁਸੀਂ ਆਪਣੇ ਮੰਮੀ ਪਾਪਾ ਤੋਂ ਬੁਝਾਰਤਾਂ ਸੁਣ ਸਕਦੇ ਜੇ, ਆਪਣੇ ਦਾਦਾ ਦਾਦੀ ਤੋਂ ਸੁਣ ਸਕਦੇ ਜੇ, ਠੀਕ ਆ? ਉਹਨਾਂ ਨੂੰ ਕਹੋ ਵੀ ਸਾਨੂੰ ਬੁਝਾਰਤਾਂ ਪੁੱਛੋ, ਤੁਸੀਂ ਉਹਨਾਂ ਬੁਝਾਰਤਾਂ ਦੇ ਉੱਤਰ ਦਿਓ। ਜੇ ਤੁਹਾਨੂੰ ਨਹੀਂ ਆਉਂਦਾ ਹੋਊਗਾ ਉੱਤਰ, ਤੇ ਤੁਸੀਂ ਆਪਣੇ ਮੰਮੀ ਪਾਪਾ ਤੋਂ ਤੇ ਜਾਂ ਆਪਣੇ ਦਾਦਾ ਦਾਦੀ ਤੋਂ ਉਹਦਾ ਉੱਤਰ ਪੁੱਛ ਕੇ ਆਉਣਾ। ਜੇ ਕੋਈ ਨਵੀਂ ਬੁਝਾਰਤ ਤੁਹਾਨੂੰ ਲੱਗਦੀ ਆ ਕਿ ਤੁਹਾਡੇ ਮੰਮੀ ਪਾਪਾ ਨੇ ਜਾਂ ਦਾਦੀ ਦਾਦਾ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਨਵੀਂ ਬੁਝਾਰਤ ਦੱਸੀ ਆ, ਉਹ ਆਪਾਂ ਸਕੂਲੇ ਆ ਕੇ ਜ਼ਰੂਰ ਦੱਸਣੀ ਆ, ਤਾਂ ਕਿ ਆਪਾਂ ਬਾਕੀ ਬੱਚਿਆਂ ਨੂੰ ਵੀ ਉਹ ਬੁਝਾਰਤ ਕਰਾਈਏ, ਠੀਕ ਆ? Okay, thank you.